ਤੁਸੀਂ ਅਕਸ਼ੇ ਕੁਮਾਰ ਦੀ ਫਿਲਮ ਗੱਬਰ is back ਜ਼ਰੂਰ ਵੇਖੀ ਹੋਵੇਗੀ, ਜਿਸ ਦੇ ਵਿੱਚ ਇੱਕ ਹਸਪਤਾਲ ਮਰੇ ਹੋਏ ਮਰੀਜ਼ ਦਾ ਇਲਾਜ ਜਾਰੀ ਰੱਖਦਾ ਹੈ ਤਾਂ ਜੋ ਬਿੱਲ ਵਧਦਾ ਰਹੇ ਅਤੇ ਹਸਪਤਾਲ ਦੇ ਖਜ਼ਾਨੇ ਭਰਦੇ ਰਹਿਣ। ਪਰ ਹੁਣ ਉੱਤਰ ਪ੍ਰਦੇਸ਼ ਦੇ ਬਸਤੀ ਜ਼ਿਲ੍ਹੇ ਦੇ ਵਿੱਚ ਹਕੀਕਤ ਦੇ ਨਾਲ ਭਰੀ ਇੱਕ ਅਜਿਹੀ ਹੀ ਦਰਦਨਾਕ ਸੱਚਾਈ ਸਾਹਮਣੇ ਆਈ ਹੈ ਜੋ ਰੂਹ ਨੂੰ ਝੰਜੋੜ ਦੇਣ ਵਾਲੀ ਹੈ। ਦਰਅਸਲ ਬਸਤੀ ਜ਼ਿਲ੍ਹੇ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇੱਕ ਮਾਸੂਮ ਨਵਜੰਮੇ ਬੱਚੇ ਨੂੰ ਦਾਖਲ ਕਰਵਾਇਆ ਗਿਆ। ਬੱਚਾ ਬਿਮਾਰ ਸੀ, ਦਰਦ ਦੇ ਵਿੱਚ ਸੀ ਅਤੇ ਮਾਪਿਆਂ ਨੂੰ ਸਿਰਫ ਇੱਕ ਹੀ ਉਮੀਦ ਸੀ ਕਿ ਡਾਕਟਰ ਉਹਨਾਂ ਦੇ ਬੱਚੇ ਨੂੰ ਬਚਾ ਲਵੇਗਾ। ਇਲਾਜ ਆਯੁਸ਼ਮਾਨ ਕਾਰਡ ਦੇ ਨਾਲ ਸ਼ੁਰੂ ਹੋਇਆ, ਪਰ ਜਲਦੀ ਹੀ ਇਲਾਜ ਕਾਰਡ ਨਾਲ ਨਹੀਂ, ਕੈਸ਼ ਨਾਲ ਹੋਣ ਲੱਗ ਪਿਆ। 22 ਦਿਨ ਨਾ ਸਹੀ ਤਰੀਕੇ ਦੇ ਨਾਲ ਇਲਾਜ ਹੋਇਆ, ਨਾ ਹੀ ਕੋਈ ਪ੍ਰੋਗਰੈਸ ਦਿਖਾਈ ਦਿੱਤੀ। ਬੱਚੇ ਦੀ ਹਾਲਤ ਵਿਗੜਦੀ ਰਹੀ। ਮਾਪੇ ਬਾਰ-ਬਾਰ ਬੇਨਤੀ ਕਰਦੇ ਰਹੇ ਕਿ ਸਾਨੂੰ ਕਿਸੇ ਵੱਡੇ ਹਸਪਤਾਲ ਦੇ ਵਿੱਚ ਰੈਫਰ ਕਰ ਦਵੋ, ਪਰ ਡਾਕਟਰਾਂ ਦੀਆਂ ਅੱਖਾਂ 'ਚ ਇਨਸਾਨੀਅਤ ਨਹੀਂ ਸਗੋਂ ਪੈਸਿਆਂ ਦੀ ਚਮਕ ਭਰੀ ਹੋਈ ਸੀ। ਅਤੇ ਫਿਰ ਉਹ ਦਿਨ ਆਇਆ ਜਦੋਂ ਬੱਚਾ ਮਰ ਗਿਆ। ਪਰ ਕੀ ਹੋਇਆ? ਹਸਪਤਾਲ ਨੇ ਨਾ ਤਾਂ ਬੱਚੇ ਨੂੰ ਛੁੱਟੀ ਦਿੱਤੀ ਤੇ ਨਾ ਹੀ ਉਸ ਨੂੰ ਮ੍ਰਿਤਕ ਐਲਾਨਿਆ। ਉਸ ਨੂੰ ਆਈਸੀਯੂ ਦੇ ਵਿੱਚ ਮ੍ਰਿਤਕ ਹਾਲਤ ਦੇ ਵਿੱਚ ਰੱਖਿਆ ਗਿਆ ਤਾਂ ਜੋ ਪਰਿਵਾਰ ਤੋਂ ਹੋਰ ਪੈਸੇ ਵਸੂਲੇ ਜਾ ਸਕਣ। ਕੀ ਤੁਸੀਂ ਕਦੇ ਸੋਚਿਆ ਕਿ ਮਾਪੇ ਆਪਣੇ ਬੱਚੇ ਨੂੰ ਬਚਾਉਣ ਦੇ ਲਈ ਕੀ ਕਰ ਸਕਦੇ ਨੇ? ਉਹ ਆਪਣਾ ਖੇਤ ਗਿਰਵੀ ਰੱਖ ਸਕਦੇ ਨੇ, ਗਹਿਣੇ ਵੇਚ ਸਕਦੇ ਨੇ, ਸਭ ਕੁਝ ਕਰਨਗੇ, ਪਰ ਜਦੋਂ ਭਰੋਸੇ ਯੋਗ ਹਸਪਤਾਲ ਖੁਦ ਮੌਤ ਦਾ ਸੌਦਾਗਰ ਬਣ ਜਾਵੇ ਤਾਂ ਉਸ ਦਰਦ ਦੀ ਕੀਮਤ ਕੌਣ ਅਦਾ ਕਰੇਗਾ? ਪਰਿਵਾਰ ਨੇ ਆਪਣੀ ਸਾਰੀ ਬਚਤ ਬੱਚੇ ਦੇ ਇਲਾਜ ਲਈ ਖਰਚ ਕਰ ਦਿੱਤੀ। ਜਦੋਂ ਪੈਸੇ ਖਤਮ ਹੋ ਗਏ ਤਾਂ ਉਹਨਾਂ ਨੇ ਆਪਣੀ ਜ਼ਮੀਨ ਵੀ ਗਿਰਵੀ ਰੱਖ ਦਿੱਤੀ ਤਾਂ ਜੋ ਬੱਚੇ ਨੂੰ ਬਚਾਇਆ ਜਾ ਸਕੇ। ਇੰਨਾ ਹੀ ਨਹੀਂ, ਮਾਂ ਨੂੰ ਗਹਿਣੇ ਤੱਕ ਵੇਚਣੇ ਪੈ ਗਏ। ਉਹਨਾਂ ਨੇ ਇਸ ਉਮੀਦ ਦੇ ਵਿੱਚ ਹਸਪਤਾਲ ਨੂੰ ਲਗਭਗ 2 ਲੱਖ ਰੁਪਏ ਦਿੱਤੇ ਤਾਂ ਜੋ ਉਹਨਾਂ ਦਾ ਬੱਚਾ ਬਚ ਸਕੇ, ਪਰ ਉਹ ਬੱਚਾ ਤਾਂ ਪਹਿਲਾਂ ਹੀ ਮਰ ਚੁੱਕਿਆ ਸੀ। ਸਿਰਫ ਹਸਪਤਾਲ ਦਾ ਡਰਾਮਾ ਬਾਕੀ ਸੀ। ਇਹ ਸਿਰਫ ਇੱਕ ਪਰਿਵਾਰ ਦੀ ਕਹਾਣੀ ਨਹੀਂ ਹੈ, ਇੱਕ ਅਜਿਹੇ ਸਿਸਟਮ ਦੀ ਤਸਵੀਰ ਹੈ ਜਿਸ ਦੇ ਵਿੱਚ ਜ਼ਿੰਦਗੀ ਦੀ ਕੀਮਤ ਪੈਸੇ ਤੋਂ ਘੱਟ ਹੋ ਗਈ ਹੈ। ਚਿੱਟਾ ਕੋਟ ਪਹਿਨਣ ਵਾਲੇ ਡਾਕਟਰਾਂ ਨੂੰ ਭਗਵਾਨ ਕਿਹਾ ਜਾਂਦਾ, ਪਰ ਜਦੋਂ ਉਹੀ ਕੋਟ ਖੂਨ ਦੇ ਨਾਲ ਨਹੀਂ ਸਗੋਂ ਪੈਸੇ ਨਾਲ ਰੰਗਿਆ ਜਾਵੇ ਤਾਂ ਉਹ ਲੋਕਾਂ ਨੂੰ ਬਚਾਉਣ ਵਾਲਾ ਭਗਵਾਨ ਇਨਸਾਨ ਵੀ ਨਹੀਂ ਰਹਿ ਜਾਂਦਾ।